ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਜਿਹੜੀ ਆਪਾਂ ਨਹੁੰ ਲਾਹੁੰਦਿਆਂ ਦੀ ਵੀਡੀਓ ਬਣਾ ਰਹੇ ਆ, ਸ਼ਾਰਟ ਵੀਡੀਓ ਪਾ ਰਹੇ ਆ, ਤੇ ਬਾਈ ਜਮਲਾ ਸਿੰਘ ਪਿੰਡ ਕਲਿਆਣ ਸੁੱਖਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਕਿਸੇ ਵੀ ਵੀਰ ਭਰਾ ਨੇ ਪਸ਼ੂਆਂ ਦੇ ਨਹੁੰ ਲਹਾਉਣੇ ਹੋਣ, ਸਿੰਗ ਬਣਾਉਣੇ ਹੋਣ, ਤਾਂ ਬਹੁਤ ਹੀ ਮਿੱਤਰੋ ਇਹ ਆਸਾਨ ਤਰੀਕੇ ਦੇ ਨਾਲ ਸਿੰਗ ਤੇ ਨਹੁੰ ਬਣਦੇ ਨੇ ਤੇ ਪਸ਼ੂ ਸੱਟ ਫੇਟ ਵੀ ਨਹੀਂ ਖਾਂਦਾ ਤੇ ਆਰਾਮਦਾਰੀ ਦੇ ਨਾਲ ਪਸ਼ੂ ਨਹੁੰ ਲਹਾਉਂਦਾ। ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ, ਜਦੋਂ ਆਪਾਂ ਨਹੁੰ ਲਾਹੁਣੇ ਆ ਤੇ ਪਸ਼ੂ ਨੂੰ ਸਿੱਟ ਕੇ ਲਾਹੁਣੇ ਆ ਤੇ ਕਈ ਵਾਰ ਪਸ਼ੂ ਡਿੱਗ ਪੈਂਦਾ ਤੇ ਮੁੜ ਕੇ ਕਾਫੀ ਨੁਕਸਾਨ ਵੀ ਹੋ ਜਾਂਦਾ, ਕਈ ਵਾਰ ਪਸ਼ੂ ਦੀ ਮੌਤ ਵੀ ਹੋ ਜਾਂਦੀ ਹੈ ਤੇ ਪਸ਼ੂ ਦਾ ਅੰਗ ਪੈਰ ਵੀ ਉੱਤਰ ਚੜ੍ਹ ਜਾਂਦਾ ਤੇ ਪਸ਼ੂ ਦਾ ਜਿਹੜਾ ਨਹੁੰ ਲਾਹੁਣ ਵਾਲੇ ਦਾ ਉਹਦੇ ਵੀ ਕਈ ਵਾਰ ਸੱਟਾਂ ਵੱਜੀਆਂ ਨੇ। ਤੇ ਬਾਈ ਦਾ ਨੰਬਰ ਜੀ ਆਪਣਾ?
ਨੰਬਰ ਬਾਈ ਜੀ 97800 ਪੂਰਾ।
97800, ਹਾਂਜੀ।
31625।
31625।
ਹਾਂਜੀ।
ਤੇ ਇਹ ਸਕੰਜਾ ਮਿੱਤਰੋ ਗੱਡੀ ਦੇ ਵਿੱਚ ਹੀ ਬਾਈ ਲੈ ਕੇ ਆਉਂਦਾ। ਕੀ ਆਪਣਾ ਰੇਟ ਰੱਖਿਆ ਵਾ?
500 ਰੁਪਇਆ ਜੀ ਪਸ਼ੂ ਦਾ।
500?
ਹਾਂਜੀ।
ਮਤਲਬ ਨਹੁੰਆਂ ਦਾ?
ਹਾਂਜੀ।
ਜੇ ਸਿੰਗ ਬਣਾਉਣੇ ਹੋਣ?
ਸਿੰਗਾਂ ਦਾ ਵੀ 500 ਜੀ।
ਸਿੰਗਾਂ ਦਾ ਅੱਡ 500 ਹੈ?
ਹਾਂਜੀ, ਹਾਂਜੀ।
ਨਹੁੰਆਂ ਦਾ ਅੱਡ ਹੈ ਨਾ?
ਹਾਂਜੀ, ਹਾਂਜੀ।
ਤੇ ਗੱਡੀ ਕਿੰਨੇ ਕੁ ਪਸ਼ੂਆਂ ਤੇ ਆਉਣੇ ਆ ਜੇ ਕਈ ਵਾਰ ਕੋਈ?
ਸੱਤ ਅੱਠ ਪਸ਼ੂਆਂ ਤੇ ਆਉਣੇ ਆ ਬਾਈ ਜੀ।
ਵੀ ਘੱਟੋ ਘੱਟ ਸੱਤ ਅੱਠ ਹੋਣ, ਹਨਾ?
ਹਾਂਜੀ, ਹਾਂਜੀ, ਹਾਂ।
ਫੇਰ ਹੀ ਆ ਗੱਡੀ ਦਾ ਖਰਚਾ ਨਿਕਲੂ।
ਹਾਂਜੀ, ਹਾਂ, ਹਾਂ, ਦੋ ਬੰਦੇ ਆ ਗੱਡੀ ਨਾਲ।
ਠੀਕ ਹੈ। ਤੇ ਗੱਡੀ ਤੇ ਮਿੱਤਰੋ ਲੈ ਕੇ ਆਉਂਦੇ ਆ ਤੇ ਬਹੁਤ ਵਧੀਆ ਤਰੀਕਾ ਵੀ ਬਹੁਤ ਵਧੀਆ ਤੇ ਕੰਮ ਵੀ ਬਾਈ ਦਾ ਬਹੁਤ ਸਾਫ਼ ਸੁਥਰਾ, ਕਿਉਂਕਿ ਆਪਾਂ ਅੱਗੇ ਵੀ ਵੀਡੀਓ ਪਾਈ ਸੀ ਤੇ ਅੱਜ ਖੜ੍ਹੇ ਸੀ ਗੋਬਿੰਦਪੁਰੇ ਤੇ ਮੈਂ ਕਿਹਾ ਫਿਰ ਤੁਹਾਨੂੰ ਦੁਬਾਰੇ ਫੇਰ ਆਪਾਂ ਦਿਖਾ ਦਈਏ। ਕਾਫੀ ਭਰਾਵਾਂ ਨੇ ਨੰਬਰ ਵੀ ਮੰਗਿਆ ਸੀ ਤੇ ਉਹ ਵੀਡੀਓ ਮਿੱਤਰੋ ਗਾਹਾਂ ਲੰਘ ਗਈ ਸੀ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਤੇ ਕਿਸੇ ਵੀ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਮਿੱਤਰੋ ਆਪਣਾ ਨੰਬਰ ਹੈਗਾ 98724 82124। ਸੋ ਇਸ ਤਰ੍ਹਾਂ ਪਸ਼ੂ ਨੂੰ ਕਾਬੂ ਕੀਤਾ ਜਾਂਦਾ ਹੈ, ਅੱਗੇ ਤੋਂ ਵੀ ਕਾਬੂ ਕੀਤਾ ਜਾਂਦਾ ਹੈ। ਤੇ ਜੇ ਆਪਾਂ ਪੈਰਾਂ ਦੇ ਮਗਰਲਿਆਂ ਦੇ ਨਹੁੰ ਲਾਉਣੇ ਆ ਤਾਂ ਆ ਫਰਜਾ ਤਾਂ ਨਹੀਂ ਨਿਕਲਦਾ ਹੋਣਾ?
ਨਹੀਂ, ਨਹੀਂ ਜੀ, ਨਹੀਂ, ਨਹੀਂ, ਬੇਤੰਤਰ।
ਬਾਹੂ ਕਹਿੰਦੇ ਨਾ।
ਨਾ, ਹਾਂਜੀ, ਹਾਂ।
ਤਰੀਕਾ ਤਾਂ ਬਹੁਤ ਵਧੀਆ ਹੈ ਨਾ।
ਹਾਂਜੀ, ਹਾਂ।
ਕਰਦੇ ਸਾਫ਼ ਮਾੜਾ ਜਿਹਾ ਦਿਖਾ ਦਈਏ। ਬਸ, ਬਸ, ਬਸ। ਆਪਣੇ ਪਸ਼ੂਆਂ ਦੇ ਵੀ ਲਾਹੁਣੇ ਆ।
ਅੱਛਾ ਜੀ, ਕੋਈ ਗੱਲ ਨਹੀਂ ਬਾਈ ਜੀ, ਲਾਏ ਹੋਏ ਬੇਤੰਤਰ। ਆਪਣੇ ਬਣਾਉਂ, ਫਰੀ ਬਣਾ ਕੇ ਆਊਂ ਬਾਈ ਆ।
ਦੋ ਤਿੰਨ ਪਸ਼ੂਆਂ ਦੇ ਆਪਣੇ।
ਕੋਈ ਗੱਲ ਨਹੀਂ, ਕਿੰਨੇ ਮਰਜ਼ੀ ਬਣਵਾ ਲੈ।
ਨਹੀਂ ਤਾਂ ਸਿੱਟ ਕੇ ਹਨਾ ਲਾਹੁਣੇ ਪੈਂਦੇ।
ਹਾਂਜੀ।
ਉਹ ਗੱਲ ਵੀ ਨਹੀਂ ਬਣਦੀ ਕਿਤੇ ਆ ਬਾਹਰ ਕੱਢ ਕੇ ਹਨਾ।
ਨਹੀਂ, ਨਹੀਂ ਜੀ, ਨਾ ਸੱਟ ਫੇਟ ਖਾਵੇ ਪਸ਼ੂ ਨਾ ਜੀ।
ਬਸ ਬਸ।
ਮਾੜੇ ਮੂਹਰੇ।
ਓਕੇ ਜੀ, ਧੰਨਵਾਦ।